ਦੋ ਘੰਟੇ ਭਾਜੀ, ਬਾਰਾਂ ਵਜੇ ਤੋਂ ਲਾ ਕੇ ਤੇ ਦੋ ਵਜੇ ਤੱਕ ਇੰਨੀ ਗੋਲੀ ਚਲਾਈ ਆ ਵੀ ਜਿਹੜਾ ਕੋਈ ਮੀਂਹ ਵਰਾਇਆ ਨਹੀਂ ਤੇ ਆ ਲਾ ਕੇ ਆਂਢ ਗੁਆਂਢ ਨੂੰ ਪੁੱਛ ਲਿਓ।
ਬੜੀ ਭੰਨ ਤੋੜ ਉਹਨਾਂ ਕੀਤੀ ਆ। ਜਿਆਦੀ ਭੰਨ ਤੋੜ। ਇਹਨਾਂ ਨੂੰ ਬੁੱਢੀਆਂ ਨੂੰ ਫੜੋ, ਬੁੱਢੀਆਂ ਨੂੰ ਫੜੋ, ਤੇ ਅਸੀਂ ਅੰਦਰ ਮੰਜਿਆਂ ਥੱਲੇ ਵੜ ਕੇ ਲੁੱਕ ਗਈਆਂ। ਤੇ ਜਦੋਂ ਉਹਨਾਂ ਪੁਲਿਸ ਦੀ ਗੱਡੀ ਵੇਖ ਲਈ ਆ ਨਾ, ਫੇਰ ਆਂਦੇ ਵੀ ਪੁਲਿਸ ਆ ਗਈ ਜੋ ਭੱਜੋ। ਫੇਰ ਚੱਲ ਗਈਆਂ ਜਣਿਆਂ
ਵੀਹ ਪੰਜੀ ਜਾਣੇ ਹੋਣੇ ਆ, ਚਾਲੀ ਜਾਣੇ ਹੋਣਗੇ। ਅਸੀਂ ਭੱਜ ਭੱਜ ਜਾਨਾਂ ਬਚਾਈਆਂ ਆਪਣੀਆਂ। ਇਹ ਸਾਢੇ ਕੁ ਦਸ ਵਜੇ ਫੇਰ ਭੌਂਕੇ ਆ ਗਏ ਆ। ਇਹਨਾਂ ਪਹਿਲਾਂ ਗੋਲੀਆਂ ਚਲਾਈਆਂ।
ਇਹ ਪਿੰਡ ਨੋਨੇ ਦੇ ਵਿੱਚ ਜੀ ਦੋਵਾਂ ਭਰਾਵਾਂ ਦਾ ਆਪਸ ਵਿੱਚ ਜ਼ਮੀਨ ਦਾ ਰੌਲਾ ਚੱਲ ਰਿਹਾ ਕਾਫੀ ਪੁਰਾਣਾ। ਗੋਲੀਆਂ ਵੀਹ ਤੋਂ ਪੱਚੀ ਫਾਇਰ ਹੋਏ ਨੇ ਟੋਟਲ ਉੱਥੇ।
ਮੇਰਾ ਇੰਦਰਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਨੋਨਿਆਂ ਦੇ।
ਆ ਕੀ ਘਟਨਾ ਹੋਈ ਹੈ?
ਘਟਨਾ ਵੀਰ ਜੀ ਇਹ ਹੋਈ ਆ ਵੀ ਦਰਾਣੀ ਸਾਡੀ ਦੇਰ ਮੁੱਕ ਗਿਆ। ਉਹਦਾ ਦਰਾਣੀ ਦਾ ਨਾਂ ਹਰਭਜਨ ਕੌਰ ਆ, ਉਹਦਾ ਜਵਾਈ ਦਾ ਨਾਂ ਨਿਸ਼ਾਨ ਸਿੰਘ ਆ, ਉਹਦੀ ਕੁੜੀ ਦਾ ਨਾਂ ਹੈਗਾ ਮਨਪ੍ਰੀਤ ਕੌਰ।
ਮਨ
ਤਿੰਨੇ ਜਾਣੀਆਂ ਪਰਸੋਂ ਉਹ ਆਏ ਆ, ਉਹਨਾਂ ਨੇ ਪੈਲੀ ਵੇਚੀ ਆ। ਪਤਾ ਨਹੀਂ ਸਾਨੂੰ ਉਹ ਵੇਚੀ ਆ ਕਿ ਬਿਆਨਾ ਕੀਤਾ, ਕੀ ਕੀਤਾ ਕੀ ਨਹੀਂ ਕੀਤਾ। ਉਹਨਾਂ ਨੇ ਉਦਣ ਵੀ ਬੰਦੇ ਇਹੋ ਮੁੰਡੇ ਆਏ ਆ ਗੱਡੀਆਂ ਭਰ ਭਰ ਕੇ ਨਾਲ। ਉਦਣ ਅਸੀਂ ਇਹੋ ਹੀ ਕਿਹਾ ਵੀ ਚੱਲ ਉਹਨੇ ਵੇਚ ਦਿੱਤੀ ਸਾਨੂੰ, ਸਾਡੇ ਲਾਗੇ ਖਰੇ ਗੁਆਂਢ ਚੰਗਾ ਹੀ ਆਜੂ ਇਹਦੇ ਨਾਲੋਂ, ਤੇ ਪਰ ਉਹਨੇ ਉਹਦੇ ਨਾਲੋਂ ਵੀ ਇਹ ਤੇ ਗੰਦੇ ਆ ਗਏ।
ਉਹ ਤੇ ਉਹਦੇ ਨਾਲ ਗੰਦਾ ਆ ਗਿਆ ਭਾਈ।
ਅਸੀਂ ਤੇ ਰਾਤੀ ਉਹ ਆਏ ਆ ਮੁੜ ਕੇ, ਉਦਣ ਉਹ ਚਲੇ ਗਏ ਆ। ਜਿਹੜੇ ਭਾਈ ਨੇ ਲਈ ਆ ਨਾ ਚਾਟੀ ਪਿੰਡ ਵਾਲੇ ਨੇ, ਉਹ ਸਾਡੇ ਨਾਲ ਕੱਲ੍ਹ ਚਾਰ ਵਜੇ ਆਇਆ ਆ। ਉਹਨੇ ਸਾਡੇ ਨਾਲ ਗੱਲਬਾਤ ਕਰ ਗਿਆ ਇੱਥੇ ਬੰਦਿਆਂ ਨਾਲ ਵੀ ਮੈਂ ਸ਼ੁੱਕਰਵਾਰ ਆਊਂਗਾ। ਅਸੀਂ ਕਿਹਾ ਵੇਚਤੀ ਠੀਕ ਆ, ਇਹਨੇ ਇਹਦੀ ਜਿੱਥੇ ਜਿੱਥੇ ਆਉਂਦੀ ਆ ਨਾ ਪੈਲੀ ਉੱਥੇ ਉੱਥੇ ਇਹ ਆਪਣੀ ਵਾਹਵੇ। ਅਸੀਂ ਦਿੱਤੀ ਸੀ, ਮੁੰਡਾ ਨਹੀਂ ਉਹਦਾ ਸਿੱਧ ਪੱਧਰਾ, ਇੱਥੇ ਉਹਦੀ ਪੈਲੀ ਉਹਨੂੰ ਇਕੱਠੀ ਲਾ ਕੇ ਦਿੱਤੀ, ਚੱਲ ਮੁੰਡਾ ਸਾਡੇ ਲਾਗੇ ਰਹੂਗਾ ਤੇ ਪੱਠਾ ਡੱਕਾ ਆਪਣਾ ਬੀਜੀ ਜਾਊਗਾ ਤੇ ਇੱਥੋਂ ਲਾਗੇ ਲੈ ਆਇਆ, ਦੂਰ ਨਾ ਆ ਜਾਊਗਾ, ਤਾਂ ਨਹੀਂ ਸੀ ਦਿੱਤੀ ਉਦੋਂ ਕੱਲੀ ਕੱਲੀ। ਤੇ ਉਹਨੇ ਪੈਲੀ ਇਸੇ ਦਾ ਹੀ ਸੌਦਾ ਵਾ, ਦੋਹੀਂ ਥਾਈਂ ਮੇਰੀ ਪੈਲੀ ਆ। ਛੇ ਛੇ ਭਰਾ ਆ ਤੇ ਛੇਵੀਂ ਵਾਰੀ ਆਉਣੀ ਬੰਬੀ ਦੀ, ਦੋ ਬੰਬੀਆਂ। ਮੁੜ ਕੇ ਬਾਅਦ ਚੱਲ ਅਸੀਂ ਕਿਹਾ ਕੋਈ ਗੱਲ ਨਹੀਂ। ਉਹ ਰਾਤ ਮੁੜ ਕੇ ਫੇਰ ਆ ਦੇਖ ਲਓ ਤਿੰਨ ਜਾਣੇ ਬੰਦੇ ਆ ਗਏ, ਉਹਨਾਂ ਨੇ ਪੂਰੀ ਫੁੱਲ ਸ਼ਰਾਬ ਪੀਤੀ, ਨਸ਼ੇ ਕਰ।
ਮੰਗ ਕੀ ਕਰਦੇ ਹੋ, ਕੀ ਕਹਿੰਦੇ ਆ?
ਉਹਨਾਂ ਨੇ ਇਹੋ ਕਿਹਾ ਸਾਨੂੰ ਆਣ ਕੇ ਵੀ ਤੁਸੀਂ ਸਾਡੇ ਨਾਲ ਸਹਿਮਤ ਹੋ ਜਾਓ ਤੇ ਅਸੀਂ ਪੈਸੇ ਮੁੜਾਉਣੇ ਆ। ਅਸੀਂ ਉਹਨਾਂ ਨੂੰ ਆਖਿਆ, ਅਸੀਂ ਕਿਹਾ ਵੀਰ ਅਸੀਂ ਸਾਡੇ ਨਾਲ ਤੁਸੀਂ ਸਹਿਮਤੀ ਹੁਣ ਕੀ ਕਰਨੀ, ਤੁਸੀਂ ਲੈ ਲਈ ਆ, ਤੁਸੀਂ ਨਜਿੱਠੋ ਜੋ ਹੈਗਾ, ਤੁਸੀਂ ਆਪਣੀ ਪੈਲੀ ਦਾ ਜਿੱਦਾਂ ਮਰਜ਼ੀ ਕਰੋ, ਅਸੀਂ ਤੁਹਾਨੂੰ ਡੱਕਦੇ ਨੀ ਗੇ, ਤੇ ਪਰ ਤੁਸੀਂ ਉਹ ਗੱਲ ਉਹ ਗਲਤ ਆ, ਜਿੱਦਾਂ ਤੁਸੀਂ ਆਏ ਆ ਰਾਤ ਸ਼ਰਾਬ ਪੀ ਕੇ, ਏਦਾਂ ਕਿਸੇ ਦੇ ਘਰ ਨਾ ਹੀ ਆਉਣਾ ਚਾਹੀਦਾ। ਉਹਨੇ ਲਲਕਾਰੇ ਮਾਰਤੇ ਮੁੰਡੇ ਨੇ, ਸਾਡੇ ਮੁੰਡੇ ਨੇ। ਉਹ ਇੱਕ ਮੁੰਡੇ ਇੱਕ ਤੇ ਬਾਅਦ ਜਿਹਨੇ ਪੈਲੀ ਲਈ ਉਹ ਹੱਥ ਜੋੜਨ ਲੱਗ ਪਿਆ ਆ, ਦੂਜਾ ਜਿਹੜਾ ਇੱਕ ਵਿੱਚ ਗੱਡੀ ਤੇ ਬੈਠਾ, ਇੱਕ ਜਿਹੜਾ ਉਹ ਸਾਡੇ ਮੁੰਡਿਆਂ ਦੇ ਗਲ ਪੈ ਗਿਆ। ਇਹਨਾਂ ਨੇ ਵੀ ਦੋ ਚਾਰ ਚਪੇੜਾਂ ਮਾਰ ਦਿੱਤੀਆਂ। ਉਹ ਮੁੜ ਕੇ ਭੱਜ ਗਿਆ ਛੁੱਟ ਕੇ। ਇਹ ਜਿਹੜੇ ਇਹ ਫਿਰ ਬੰਡਾਲੇ ਦੀ ਪੰਚਾਇਤ ਆਈ ਆ, ਇਹਨਾਂ ਮੁੰਡਿਆਂ ਨੂੰ ਆਪਣੀ ਗਾਰੰਟੀ ਤੇ ਖੜਿਆ ਉਹਨਾਂ ਨੇ, ਇਹਨਾਂ ਦੋਵਾਂ ਨੂੰ। ਇੱਥੇ ਉਹਨਾਂ ਦੀ ਮੂਵੀ ਬਣੀ ਆ, ਗੱਡੀ ਉਹਨਾਂ ਦੀ ਆ ਲੱਗੀ ਆ। ਮੁੜ ਕੇ ਇਹਨਾਂ ਦੇ ਉਹ ਮੁੰਡਾ ਜਿਹੜਾ ਭੱਜ ਗਿਆ, ਉਹ ਮੁੰਡਾ ਮੁੜ ਕੇ ਗੁੰਡੇ ਲੈ ਕੇ ਆ ਗਿਆ ਆ, ਪੰਜ ਵੀਹ ਪੰਜੀ ਮੁੰਡੇ ਲੈ ਕੇ ਆ ਗਿਆ।
ਵੀਹ ਪੰਜੀ ਬੰਦੇ ਲੈ ਆਏ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਪਹਿਲਾਂ ਸਾਢੇ ਦਸ ਗਿਆਰਾਂ ਕੁ ਵਜੇ ਆ ਗਿਆ, ਗਿਆਰਾਂ ਕੁ ਵਜੇ ਆ ਗਏ ਫੇਰ ਉਹ
ਮੁੜ ਕੇ ਗਿਆਰਾਂ ਕੁ ਵਜੇ, ਸਾਢੇ ਕੁ ਗਿਆਰਾਂ ਵਜੇ।
ਦਿਨ ਦਿਨ ਦੇ
ਰਾਤ ਰਾਤ
ਨਾ ਰਾਤ ਦੇ ਦਸ ਵਜੇ ਆਏ ਆ ਨਾ, ਤੇ ਸਾਢੇ ਕੁ ਦਸ ਵਜੇ ਪੁਲਿਸ ਆ ਗਈ ਆ।
ਰਾਤ ਦੇ?
ਤੇ ਇਹਨੇ ਪੁਲਿਸ ਬਾਅਦ ਚ ਆਉਂਦੀ ਆ। ਇਹ ਸਾਢੇ ਕੁ ਦਸ ਵਜੇ ਫੇਰ ਭੌਂਕੇ ਆ ਗਏ ਆ। ਇਹਨਾਂ ਪਹਿਲਾਂ ਗੋਲੀਆਂ ਚਲਾਈਆਂ। ਉਦੋਂ ਸਾਡੇ ਉਹ ਮੁੰਡਾ ਬੰਦੇ ਆਏ ਸੀ ਪਿੰਡੋਂ ਸਾਡੇ ਮੈਂਬਰ ਪੰਚਾਇਤ ਦੇ, ਉਹਦੇ ਪੱਟ 'ਚ ਗੋਲੀ ਵੱਜੀ ਆ।
ਬੰਦੇ ਦੇ ਪੱਟ 'ਚ ਵੱਜ
ਉਹ ਉਧਰ ਨੂੰ ਪੁਲਿਸ ਆ ਗਈ ਮੁੜ ਕੇ, ਉਹ ਮੁੜ ਕੇ ਭੱਜ ਗਏ ਆ। ਉਹਨਾਂ ਤਿੰਨ ਗੱਡੀਆਂ ਤੋਂ ਉੱਥੋਂ ਪੈਲੀ ਵੇਚ ਦੀ ਸਿੱਧੀਆਂ ਕਰ ਲਈਆਂ। ਇੱਕ ਜੀਪ ਉੱਥੇ ਪਹਿ ਤੇ ਖੜੀ ਕਰਕੇ ਤੇ ਉਹ ਇੱਧਰ ਨੂੰ ਭੱਜ ਗਏ ਮੁੰਡੇ ਵਿੱਚੋਂ। ਉਹ ਗੱਡੀਆਂ ਉਹਨਾਂ ਨੇ ਇੱਥੇ ਆਸੇ-ਪਾਸੇ ਕਰ ਲਈਆਂ। ਪੁਲਿਸ ਉਹ ਮੁੰਡੇ ਨੂੰ ਲੈ ਗਈ ਚੁੱਕ ਕੇ। ਅਸੀਂ ਉਹਨਾਂ ਨੂੰ ਕਿਹਾ ਪੁਲਿਸ ਵਾਲਿਆਂ ਨੂੰ ਵੀ ਸਾਡੀ ਸੁਰੱਖਿਆ, ਸਾਡਾ ਬੰਦਾ ਘਰ ਕੋਈ ਨਹੀਂ ਰਹਿ ਗਿਆ, ਵੀ ਬੰਦੇ ਚਲ ਗਏ ਉਹਨੂੰ ਲੈ ਕੇ। ਉਹ ਕਹਿੰਦੇ ਭੈਣ ਸਾਨੂੰ ਇਹਨਾਂ ਦੇ ਨਾਲ ਜਾਣਾ ਪੈਣਾ। ਉਹ ਚਲ ਗਏ ਆ, ਤਿੰਨੇ ਮੁੰਡੇ ਸਾਡੇ ਰਹਿ ਗਏ ਉਹਨਾਂ ਦੀਆਂ। ਉਹ ਅੱਧੇ ਕੁ ਪਿੰ- ਪੁਲਿਸ ਪਿੰਡ ਨਹੀਂ ਪਹੁੰਚੀ ਹੋਣੀ, ਉਹ ਫੇਰ ਆ ਗਏ ਆ। ਵੀਹ ਪੰਜੀ ਜਾਣੇ ਹੋਣੇ ਆ, ਚਾਲੀ ਜਾਣੇ ਹੋਣਗੇ।
ਫਿਰ ਚਾਲੀ ਪੰਜਾਹ ਜਣੇ ਆ ਗਏ
ਅਸੀਂ ਭੱਜ ਭੱਜ ਜਾਨਾਂ ਬਚਾਈਆਂ ਆਪਣੀਆਂ।
ਲੋਕ ਲੋਕ ਕੇ
ਆਹ ਜਿਹੜੀ ਭੰਨ ਤੋੜ ਕੀਤੀ ਉਹ ਬਾਹਰ
ਭੰਨ ਤੋੜ ਉਹ ਦੋ ਘੰਟੇ ਭਾਜੀ, ਬਾਰਾਂ ਵਜੇ ਤੋਂ ਲਾ ਕੇ ਤੇ ਦੋ ਵਜੇ ਤੱਕ ਇੰਨੀ ਗੋਲੀ ਚਲਾਈ ਆ ਵੀ ਜਿਹੜਾ ਕੋਈ ਮੀਂਹ ਵਰਾਇਆ ਨਹੀਂ ਤੇ ਲਾ ਕੇ ਆਂਢ ਗੁਆਂਢ ਨੂੰ ਪੁੱਛ ਲਿਓ।
ਭੰਨ ਬੜੀ ਭੰਨ ਤੋੜ ਉਹਨਾਂ ਕੀਤੀ ਆ, ਬਹੁਤ ਜ਼ਿਆਦਾ ਭੰਨ ਤੋੜ ਕੀਤੀ।
ਸਾਰੀ ਭੰਨ
ਸਾਡੀ ਮੰਗ ਇਹੋ ਹੀ ਆ ਹੁਣ ਵੀ ਸਾਨੂੰ ਇਨਸਾਫ ਚਾਹੀਦਾ। ਉਹਨੂੰ ਵੀ ਫੜ ਕੇ ਤੇ ਉਹ ਇਹਦਾ ਹਾਲ ਕਰਨ ਜਿਹੜਾ ਨਾ ਜੀ ਕਰੇ। ਦੋਨੇ ਮਾਵਾਂ ਧੀਆਂ ਉਹ ਨਾਲ ਆਈਆਂ, ਜੋ ਜਵਾਈ ਵੀ ਆਇਆ ਹੋਊਗਾ। ਦੋਵਾਂ ਮਾਵਾਂ ਧੀਆਂ ਲਲਕਾਰੇ ਮਾਰੇ ਉੱਥੇ ਰਾਤ ਨਾਲ ਆਈਆਂ ਉਹ ਉਹਨਾਂ ਬੰਦਿਆਂ ਦੇ।
ਦੁਬਾਰਾ ਫਿਰ ਪੁਲਿਸ ਕਿੰਨੇ ਵਜੇ ਆਈ?
ਪੁਲਿਸ ਮੁੜ ਕੇ ਆਈ ਆ ਬਾਅਦ ਚ ਬਾਰਾਂ ਕੁ ਵਜੇ।
ਬਾਰਾਂ ਕੁ ਵਜੇ।
ਜਦੋਂ ਮੁੜ ਕੇ ਬਾਰਾਂ ਦੋ ਵਜੇ ਪੁਲਿਸ ਆਈ ਨਾ ਫੇਰ ਮੁੜ ਕੇ ਜਦੋਂ ਫੇਰ ਉਹ ਜਦੋਂ ਇਹਨਾਂ ਦੇ ਘਰ ਇੱਥੇ ਮੋਟਰਸਾਈਕਲ ਨੂੰ ਅੱਗ ਲਾਉਣ ਲੱਗੇ ਸੀ, ਉਦੋਂ ਇਹਨਾਂ ਪੁਲਿਸ ਦੇਖੀ, ਫੇਰ ਉਹ ਭੱਜ ਗਏ।
ਫਿਰ ਜਦੋਂ ਦੁਬਾਰੇ ਬਾਰਾਂ ਸਾਡੇ ਪਹਿਲਾਂ ਸੀਸੇ ਸੂਸੇ ਭੰਨੇ ਆ, ਮੋਟਰਸਾਈਕਲ ਨੂੰ ਅੱਗ
ਜੇ ਪੁਲਿਸ ਨਾ ਆਉਂਦੀ ਫਿਰ ਮੋਟਰਸਾਈਕਲ ਵੀ ਅੱਗ ਲਾ ਦਿੰਦੇ।
ਲਾ ਦੇਣੀ ਲਾਉਣ ਲੱਗਿਆ ਤੇ ਤੇਲ ਪਾਉਣ ਡਿਆ ਸੀ ਕਹਿਣ।
ਲਾ ਦੇਣੀ ਸੀ ਤੇ ਕਈ ਅਸੀਂ ਅੰਦਰ ਲੁਕੀਆਂ ਹਾਂ, ਬੰਦੇ ਸਾਡੇ ਸਾਰੇ ਹੈ ਨਹੀਂ ਕੋਈ ਘਰ ਅੰਦਰ, ਅਸੀਂ ਲੁਕੀਆਂ ਹਾਂ, ਅੰਦਰ ਲੁਕੀਆਂ ਹਾਂ ਤੇ ਉਹਨਾਂ ਨੇ ਪਤਾ ਕੀ ਕੀਤਾ, ਇਹ ਕੀ ਆ, ਬੁੜੀਆਂ ਨੇ ਕੁੰਡੀ ਲਾਈ ਆ ਵੀ ਇਹਨਾਂ ਨੂੰ ਬੁੜੀਆਂ ਨੂੰ ਫੜੋ, ਬੁੜੀਆਂ ਨੂੰ ਫੜੋ। ਤੇ ਅਸੀਂ ਅੰਦਰ ਮੰਜਿਆਂ ਥੱਲੇ ਵੜ ਕੇ ਲੁਕ ਗਈਆਂ ਤੇ ਜਦੋਂ ਉਹਨਾਂ ਪੁਲਿਸ ਦੀ ਗੱਡੀ ਵੇਖ ਲਈ ਆ ਨਾ, ਫਿਰ ਆਂਦੇ ਵੀ ਭੈਣ ਜਦੋਂ ਪੁਲਿਸ ਆ ਗਈ ਜੋ ਭਾਜੋ।
ਹੂੰ ਹੂੰ ਹੂੰ
ਫੇਰ
ਫਿਰ ਉਹਨਾਂ ਆਂਦੇ ਭੈਣ ਜਦੋਂ ਫਾਈਲ ਕੱਢ ਦੋ, ਗਾਲ ਕੱਢ ਕੇ। ਫਿਰ ਉਹਨਾਂ ਫਾਈਲ ਕੱਢ ਕੇ ਤੇ ਫਿਰ ਭਾਜੀ ਭੱਜ ਗਏ। ਤੇ ਫਿਰ ਅਸੀਂ ਮੰਜਿਆਂ ਥੱਲੇ ਲੁੱਕ ਕੇ ਨਿਕਲੀਆਂ ਜਦੋਂ ਪੁਲਿਸ ਆ ਗਈ।
ਤੇ ਘਰ 'ਚ ਬੱਚੇ ਵੀ ਨਾਲ ਹੈਗੇ ਸੀ?
ਬੱਚੇ ਵੀ ਨਾਲ ਹੀ ਭਾਜੀ, ਗੁੱਡੀਆਂ ਸੋਤੀ ਹੋ ਗਈਆਂ ਬੱਚੇ।
ਬੱਚੇ ਵੀ ਨਾਲ, ਦੋ ਗੁੱਡੀਆਂ, ਨੋ ਮੇਰੀ ਆ ਨਾਲ, ਮੇਰੀਆਂ ਦਰਾਣੀਆਂ ਜਠਾਣੀਆਂ ਦੋ, ਚਾਰ ਜਣੀਆਂ ਸੀ ਕਿ ਘਰ ਚ ਹਾਂ, ਇੱਥੇ ਲੁਕੀਆਂ, ਇੱਥੇ ਆ
ਹੂੰ
ਅਸੀਂ ਤੇ ਨੌ ਸੱਸ
ਗਏ ਤੇ ਉਹਨਾਂ ਨੇ ਸਾਨੂੰ ਆਣ ਕੇ ਤੇ ਬਹੁਤ ਗਾਲਾਂ ਗੂਲਾਂ ਕੱਢੀਆਂ, ਸੀਸੇ ਭੰਨ ਤੋੜ ਕੀਤੀ, ਜੋ ਸਾਡਾ ਭਾਂਡਾ ਸੀ ਨਾ ਸਭ ਰਸੋਈ ਚੋਂ ਕੱਢ ਕੱਢ ਖਿਲਾਰਿਆ।
ਜੇ ਪੁਲਿਸ ਨਾ ਆਉਂਦੇ ਫਿਰ ਜਾਨੀ ਨੁਕਸਾਨ ਹੁੰਦਾ ਸੀ।
ਪੁਲਿਸ ਨਾ ਆਉਂਦੇ ਤੇ ਫਿਰ ਉਹਨਾਂ ਸਾਡੀ ਨੂੰਹ ਨੂੰ ਤੇ ਕੁੜੀਆਂ ਨੂੰ ਪੈ ਜਾਣਾ ਸੀ।
ਫੇਰ ਤਾਂ ਉਹਨਾਂ ਕੀਤਾ ਕੁੜੀਆਂ ਨੂੰ ਕੱਢਦੇ, ਕਿਹਨੂੰ ਕੱਢ ਦੇਣਾ।
ਆਂਦੇ ਬੁੜੀਆਂ ਖੜੋ ਫੜ ਕੇ, ਬੁੜੀਆਂ ਦੀ ਬੇਇੱਜ਼ਤੀ ਕਰੋ।
ਹੂੰ। ਪੁਲਿਸ ਨੇ ਕੋਈ ਗੋਲੀ ਚਲਾਈ ਫਿਰ ਆ ਕੇ?
ਨਹੀਂ, ਪੁਲਿਸ ਨੇ ਨਹੀਂ ਚਲਾਇਆ
ਨਹੀਂ, ਪੁਲਿਸ ਨੇ ਨਹੀਂ ਕੋਈ ਗੋਲੀ ਚਲਾਈ, ਭੱਜ ਗਏ
ਹਾਂ,
ਉਦੋਂ ਉਹ ਭੱਜ ਗਏ।
ਪੁਲਿਸ ਦੇ ਆਉਣ।
ਭੱਜ ਗਿਆ।
ਹਾਂਜੀ,
ਜਦੋਂ ਗੱਡੀ ਵੇਖ ਲਈ ਉੱਥੇ ਆਉਂਦੀ ਤੇ ਉਦੋਂ ਭੱਜ ਉੱਠੇ ਉਹ,
ਉਹ ਨਿਕਲ ਗਏ ਇਹਨੂੰ।
ਤੇ ਫਿਰ ਸਾਡੀ ਜਾਨ ਬਚੀ
ਪਰ ਪੂਰੀ ਗੁੰਡਾਗਰਦੀ ਕੀਤੀ ਹੈ।
ਪੂਰੀ ਅਸੀਂ ਅਸੀਂ ਵੀ ਨੌ ਸੱਸ ਸਾਡਾ ਉਹਦੇ ਕਮਰੇ ਬਣ ਡਏ ਆ।
ਬਹੁਤ ਹੀ ਜ਼ਿਆਦਾ। ਵੇਖੋ ਕੀ ਕੁਛ ਕੀਤਾ ਸਾਡਾ, ਸਭ ਕੁਛ ਭੰਨ ਤੋੜ ਕਰਤਾ, ਕੋਈ ਸ਼ੈ ਨਹੀਂ ਉਹਨਾਂ ਨੇ ਰਹਿਣ ਦਿੱਤੀ ਵੀ ਕੋਈ ਰਹਿਣ ਦਿੱਤੀ।
ਹਾਂ,
ਜੋ ਅੰਦਰ ਆ ਸਾਰਾ ਸਮਾਨ ਉਹਨਾਂ ਸੁੱਟਿਆ, ਜੋ ਸਾਗ ਧਰਿਆ ਸੀ ਰਾਤੀ ਉਹ ਵੀ ਪਤੀਲਾ ਵਿਹੜੇ ਵਿੱਚ ਚਲਾ ਕੇ ਮਾਰਿਆ, ਸੋਫੇ ਸਾਡੇ ਕੱਢ ਕੇ ਵੜ ਕੇ ਸੁੱਟਤੇ ਆ, ਮੇਜ਼ ਸਾਡਾ ਕੱਚ ਦਾ ਉਹ ਵੀ ਭੰਨ ਤੋੜ ਦਿੱਤਾ, ਜੋ ਬਾਰੀਆਂ ਦੇ ਬੂਹਿਆਂ ਦੇ ਸ਼ੀਸ਼ੇ ਸਭ ਤੋੜਤੇ, ਵਾਸ਼ਰੂਮ ਸਾਰੇ ਤੋੜ ਤਾੜ ਭੰਨ ਕੇ ਰੱਖ।
ਅ- ਅਜੇ ਵੀ ਖਤਰਾ ਤੁਹਾਨੂੰ?
ਤੇ ਜੇ ਵੀ ਸਾਨੂੰ ਖਤਰਾ ਜੀ ਉਹਨਾਂ ਦੀ ਜਾਨ,
ਖਤਰਾ ਸਾਨੂੰ ਅਜੇ ਵੀ। ਸਾਨੂੰ ਤੇ ਇਹ ਆ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੁਣ ਸੁਰੱਖਿਆ ਚਾਹੀਦੀ ਹੈ। ਸਾਨੂੰ ਪੁਲਿਸ ਸਾਡੇ ਘਰ ਬਹਿਣੀ।
ਸਾਨੂੰ ਉਹਨਾਂ ਤੋਂ ਖਤਰਾ ਬਹੁਤ ਜ਼ਿਆਦਾ ਹੈ।
ਉਹ ਰਾਤੀ ਲਲਕਾਰੇ ਮਾਰ ਕੇ ਗਏ ਵੀ ਕੱਲ ਨੂੰ ਫੇਰ ਆਵਾਂਗੇ।
ਗੱਡੀਆਂ ਕਿੰਨੀਆਂ ਭੰਨੀਆਂ? ਕਿੰਨੀਆਂ ਗੱਡੀਆਂ ਭੰਨੀਆਂ?
ਗੱਡੀਆਂ ਇੱਕ ਸਾਡੀ ਭੰਨੀ ਹੈ ਤੇ ਇੱਕ ਸਾਡੇ ਦੋਤੇ ਦੀ ਭੰਨੀ ਹੈ।
ਤੇ ਜਿਹੜੀ ਇੱਕ ਗੱਡੀ ਖਲੋਤੀ ਪਈ ਆ, ਉਹ ਕਿਹਦੀ ਹੈ?
ਇੱਕ ਟਰੈਕਟਰ ਉਹ ਉਹਨਾਂ ਦੀ ਆ, ਆਪਣੀ ਵੀ ਭੰਨ ਗਏ ਆ,
ਇਹ ਉਹਨਾਂ ਦੀ ਆ, ਉਹ ਵੀ ਭੰਨ ਗਏ, ਉਹ
ਆਪਣੀ ਗੱਡੀ ਭੰਨੀ ਗਈ ਨਾਲ?
ਆਪਣੀ ਇੱਕ ਟਰੈਕਟਰ ਦੇ ਟਾਇਰਾਂ 'ਚ ਗੋਲੀਆਂ ਮਾਰ ਕੇ ਗਏ।
ਆਪਣੀ ਵੀ ਉਹ ਭੰਨ ਗਏ। ਗੱਡੀਆਂ ਦੇ ਵੀ ਟਾਇਰਾਂ 'ਚ ਪੈ ਗਈਆਂ ਗੋਲੀਆਂ ਮਾਰੀਆਂ, ਟਰੈਕਟਰ ਦੇ ਵੀ।
ਟਰੈਕਟਰ ਵੀ ਲੱਗੇ ਸੀ ਭੰਨਣ ਤੇ ਉਹ ਮੁੜ ਕੇ ਵਿੱਚੋਂ ਮੁੰਡੇ ਦੂਜੇ ਆਵਾਜ਼ਾਂ ਮਾਰਨ ਲੱਗ ਪਏ, ਟਰੈਕਟਰਾਂ ਨੂੰ ਨਾ ਮਾਰਿਓ। ਟਰੈਕਟਰ ਪਾਇਆ
ਟਰੈਕਟਰ ਇੱਕ ਰੇੜ ਕੇ ਨਾ ਬੂਹੇ 'ਚ ਲੈਂਦਾ, ਜੋ ਸਮਾਨ ਵੇਖੋ ਕੱਢ ਕੇ ਸਭ ਕੁਝ ਬਾਹਰ ਸੁੱਟਿਆ, ਮਸ਼ੀਨਾਂ ਮਸ਼ੂਨਾਂ ਸਭ ਸਾਡੀਆਂ ਭੰਨਤੀਆਂ।
ਅੱਗ ਲਾਉਣ ਲੱਗੇ ਸੀ ਟਰੈਕਟਰ ਨੂੰ ਵੀ, ਇੱਥੇ ਬਾਹਰ ਕੱਢੋ ਤੇ।
ਅੰਦਰੋਂ ਪਿਛਲੇ ਕਾਇਨ ਤੇਲ ਦਾ ਕੱਢ ਕੇ ਲਿਆਇਆ ਵਾ, ਇੱਥੇ ਮੋਟਰਸਾਈਕਲ ਸਾਡਾ ਸੁੱਟ ਕੇ ਬੋਲਟ ਅੰਦਰੋਂ ਕੱਢ ਕੇ ਫਿਰ ਉਹਨਾਂ ਤੇਲ ਡੋਲਿਆ, ਫਿਰ ਆਂਦੇ ਅੱਗ ਲਾਈ ਇਹਨੂੰ, ਤੇ ਪੁਲਿਸ ਆ ਗਈ ਤੇ ਫਿਰ ਭੱਜ ਗਏ।
ਹਾਂਜੀ ਬਾਪੂ, ਕੀ ਨਾਮ ਤੁਹਾਡਾ?
ਸਰਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਨੋਨੇ ਪਿੰਡ।
ਆਹ ਕੀ ਘਟਨਾ ਹੋਈ ਹੈ, ਇੰਨੀ ਭੰਨ ਤੋੜ ਹੋਈ ਹੈ?
ਘਟਨਾ ਵੀਰ ਜੀ, ਸਾਡਾ ਪੈਲੀ ਦਾ ਰੌਲਾ ਸੀ ਤੇ ਉਹਨੇ ਆਂਦੇ ਸੀ ਜ- ਬਿਆਨਾ ਕਰਾਇਆ ਵਾ ਤੇ ਬਿਆਨਾ ਕਰਾਇਆ ਤੇ ਚਾਰ ਵਜੇ ਆਇਆ ਭਾਊ, ਸਾਡੇ ਨਾਲ ਗੱਲ ਸਾਰੀ ਮੁਕਾ ਗਿਆ ਵਾ ਵੀ ਇਹ ਮੈਂ ਸ਼ੁੱਕਰਵਾਰ ਰਹੂੰਗਾ ਤੇ ਆਪਾਂ ਵੱਟ ਜਿੱਥੇ ਕੀ ਪਾ ਦਾਂਗੇ। ਤੇ ਇਹ ਮੁੜ ਕੇ ਰਾਤ ਆ ਗਏ ਤਿੰਨ ਬੰਦੇ ਗੱਡੀ ਦੇ ਤੇ ਦੋ ਇੱਥੇ ਖਲੋਤੇ ਰਹੇ ਤੇ ਇੱਕ ਭੱਜਣ ਲੱਗਾ ਤੇ ਫੜ ਲਿਆ ਇਹਨਾਂ ਨੇ, ਉਹ ਭੱਜ ਗਿਆ, ਨਿਕਲ ਗਿਆ ਵਾ। ਤੇ ਉਹ ਨਿਕਲ ਗਿਆ, ਬਾਅਦ ਦੇ ਵਿੱਚ ਉਹਦੇ ਨਾ ਫੇਰ ਜਾ ਕੇ ਤੇ ਬੰਦੇ ਲਾਇਆ ਹੋਰ, ਉਹਨੇ ਲਿਆ ਕੇ ਤੇ ਵੀ ਪੰਚਾਇਤ ਲਾਇਆ ਉੱਥੋਂ ਤੇ ਉਹ ਜਿਹੜੇ ਦੋ ਬੰਦੇ ਘੇਰੇ ਉਹਨੂੰ ਲੈ ਗਏ ਉਹਨਾਂ ਨੂੰ।
ਹੂੰ।
ਤੇ ਇੱਥੋਂ ਮਾਫੀ ਮੰਗ ਕੇ ਗਏ ਵੀ ਅਸੀਂ ਕੋਈ ਗੱਲ ਨਹੀਂ ਕਰਦੇ, ਸਾਨੂੰ ਛੱਡ ਦਿਓ ਹੁਣ। ਸਾਡੇ ਪਿੰਡ ਦੀ ਪੰਚਾਇਤ ਆ, ਉਹ ਵੀ ਦੱਸਦੀ ਲਾਗੇ ਖਲੋਈ, ਉਹਨਾਂ ਨੂੰ ਦੱਸਿਆ ਵਾ।
ਹੂੰ।
ਉਦੋਂ ਬਾਅਦ ਫੇਰ ਉਹ ਭੱਜ ਗਿਆ, ਉਹਨੇ ਜਾ ਕੇ ਤੇ ਬੰਦੇ ਫੇਰ ਲਿਆਂਦੇ ਪਿੰਡੋਂ ਵੀ ਪੰਜੀ ਬੰਦੇ, ਚਾਲੀਆਂ ਦੇ ਏੜੀ ਹੋਣੇ ਆ, ਅਣਪਛਾਤੇ ਬੰਦੇ, ਅਸੀਂ ਉਹਨੂੰ ਜਾਣਦੇ ਨਹੀਂ ਆ। ਤੇ ਇਹ ਲੜਾਈ ਹੋਈ ਮੁੱਢ ਤੋਂ ਨਿਸ਼ਾਨ ਸਿੰਘ ਆ ਤੇ ਭਜਨ ਕੌਰ ਭਰਜਾਈ ਸਾਡੀ, ਉਹਨਾਂ ਦਾ ਮੁੱਢ ਉਹ ਆ, ਉਹ ਲੜਾਈ ਉਹਨਾਂ ਪਾਈ ਪਹਿਲਾਂ।
ਅੱਛਾ। ਅੱਛਾ, ਹੁਣ ਇੱਥੇ ਕਿੰਨੀ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਅਸੀਂ ਤਾਂ ਜਾਨਾਂ ਬਚਾਈਆਂ ਵਾਂ। ਸਾਡੇ ਸਰਜੀਤ ਸਿੰਘ ਦਾ ਘਰ ਗਾੜੀ ਆ, ਇੱਥੇ ਬਲਜਿੰਦਰ ਸਿੰਘ ਦਾ ਵਾ। ਉਹ ਮੇਰੇ ਘਰ ਤੇ ਛੱਡਿਆ ਕੱਖ ਨਹੀਂ ਇਹਨਾਂ, ਸਾਹ ਤੋੜ ਭੰਨ ਦੀ ਗੁੰਡੇਗਰਦੀ ਕੀਤੀ ਬਹੁਤ ਜ਼ਿਆਦੀ। ਤੇ ਬਲਜਿੰਦਰ ਸਿੰਘ ਦੇ ਵੀ ਗਿੱਟੇ ਤੇ ਸੱਟ ਲੱਗੀ ਆ, ਇੱਟਾਂ ਵੱਜਾ ਗਿੱਟੇ ਦੇ।
ਕਿਹਦੇ? ਗੋਲੀ ਵੀ ਚੱਲੀ?
ਬਲਜਿੰਦਰ ਦੇ ਗੋਲੀ ਚੱਲੀ ਆ, ਗੋਲੀ ਪੱਟ 'ਤੇ ਗੋਲੀ ਲੱਗੀ ਇੱਕ ਬੰਦੇ ਦੇ।
ਕਿੰਨਾ ਕੁ ਚਿਰ ਮਤਲਬ ਗੋਲੀ ਚੱਲਦੀ ਰਹੀ?
ਗੋਲੀ ਡੇਢ ਘੰਟਾ ਕਰੀਬਨ ਚੱਲਦੀ ਰਹੀ ਆ।
ਕਿੰਨੇ ਕੁ ਫਾਇਰ ਹੋ ਗਏ ਹੋਣਗੇ?
ਫਾਇਰ ਢਾਈ ਤਿੰਨ ਸੌ ਫਾਇਰ ਹੋ ਗਿਆ।
ਪੁਲਿਸ ਆਈ ਬਾਅਦ 'ਚ ਫਿਰ?
ਪੁਲਿਸ ਆਈ ਬਾਅਦ ਚ,
ਹੂੰ।
ਬਾਅਦ ਚ ਆਈ ਆ, ਉਹ ਮੁੜ ਕੇ ਬੰਦੇ ਭੱਜ ਗਏ ਆ। ਉਹ ਮੋਟਰਸਾਈਕਲ ਨੂੰ ਅੱਗ ਲਾਉਣ ਲੱਗੇ ਆ ਤੇ ਉਹਨਾਂ ਪੁਲਿਸ ਵੇਖ ਲਈ, ਆ ਗਈ ਤੇ ਭੱਜ ਗਏ ਆ।
ਹੂੰ।
ਪੁਲਿਸ ਨੇ ਪਿੱਛਾ ਵੀ ਕੀਤਾ ਉਹਨਾਂ ਦਾ, ਗੱਡੀਆਂ ਉਹਦੀ ਕਿ ਲਿਆਂਦੀਆਂ ਕਿ ਦੋ ਗੱਡੀਆਂ ਲਾਈਆਂ ਮਗਰ।
ਹੂੰ। ਬੰਦੇ ਵੀ ਫੜੇ ਪੁਲਿਸ ਨੇ?
ਨਹੀਂ, ਬੰਦੇ ਨਹੀਂ ਫੜੇ, ਬੜੇ ਭੱਜ ਗਏ ਆ।
ਬੰਦੇ ਸਾਰੇ ਭੱਜ ਗਏ ਆ।
ਅਣਪਛਾਤੇ ਬੰਦੇ ਸੀ, ਮੈਂ ਜਾਣਦਾ ਨਹੀਂ, ਇੱਕ ਪ੍ਰਾਹੁਣਾ ਨਿਸ਼ਾਨ ਉਹਨੂੰ ਜਾਣਦਾ ਵਾਂ, ਇੱਕ ਭਰਜਾਈ ਸਾਡੀ।
ਹਾਂ। ਅੱਛਾ।
ਤੇ ਇੱਕ ਗੁੱਡੀ ਆ, ਉਹਨਾਂ ਨੂੰ ਜਾਣਦੇ, ਇਹ ਇਹ ਨਾਲ ਹੀ।
ਜਿਹੜੀ ਇੱਕ ਜਿਹੜੀ ਇੱਕ ਕਾਰ ਜਿਹੜੀ ਕਾਰ ਜਿਹੜੀ ਇੱਕ ਬਾਹਰ ਭੰਨੀ ਪਈ, ਉਹ ਉਹਨਾਂ ਦੀ ਆਪਣੀ ਕਾਰ ਸੀ?
ਉਹ ਉਹਨਾਂ ਦੀ ਕਾਰ ਆ।
ਅੱਛਾ, ਆਪਣੀ ਕਾਰ ਨਾਲ ਭੰਨਦੇ ਰਹੇ ਆ।
ਤੇ ਉਹ ਨਾ ਆਪਣੇ ਭੁਲੇਖੇ ਨਾਲ ਸਮਝ ਕੇ ਭੰਨੀ ਗਏ ਉਹ ਵੀ।
ਹੂੰ ਹੁਣ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਨੂੰ ਇਨਸਾਫ ਚਾਹੀਦਾ ਜੀ, ਔਰ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ ਵਾ ਤੇ ਸਾਨੂੰ ਖਤਰਾ ਹੋਗਾ ਵੀ।
ਹੂੰ ਠੀਕ।
ਉਹ ਆਂਦੇ ਰਾਤ ਨੂੰ ਫੇਰ ਵੇਖਣਾ।
ਠੀਕ ਹੈ।
ਇੰਨੀ ਗੱਲ ਵੀ ਆ ਗਈ।
ਇਹ ਪਿੰਡ ਨੋਨੇ ਦੇ ਵਿੱਚ ਜੀ ਦੋਵਾਂ ਭਰਾਵਾਂ ਦਾ ਆਪਸ ਵਿੱਚ ਜ਼ਮੀਨ ਦਾ ਰੌਲਾ ਚੱਲ ਰਿਹਾ ਕਾਫੀ ਪੁਰਾਣਾ। ਇਹਨਾਂ ਦੀ ਜਿਹੜੀ ਆ ਤਕਸੀਮ ਨਹੀਂ ਹੋਈ ਜ਼ਮੀਨ ਹਜੇ ਤੱਕ। ਇਹਦੇ ਵਿੱਚ ਇੱਕ ਸੰਤੋਖ ਸਿੰਘ ਆ, ਉਹਦੀ ਡੈਥ ਹੋ ਚੁੱਕੀ ਆ, ਉਹਦਾ ਜਵਾਈ ਆ ਨਿਸ਼ਾਨ ਸਿੰਘ। ਉਹ ਇਹ ਪ੍ਰਾਪਰਟੀ ਨੂੰ ਕਰਕੇ ਆਪਣਾ ਹੱਕ ਜਤਾਉਂਦੇ ਨੇ ਤੇ ਦੂਜੇ ਪਾਸੇ ਹੈਗੇ ਬਲਜਿੰਦਰ ਸਿੰਘ ਹੋਣੀ, ਉਹ ਕਹਿੰਦੇ ਵੀ ਇਹ ਸਾਡੀ ਪ੍ਰਾਪਰਟੀ ਆ। ਇਹਨਾਂ ਦੋਵਾਂ ਦਾ ਇਸ ਗੱਲ ਨੂੰ ਲੈ ਕੇ ਰਾਤੀ ਕਾਫੀ ਝਗੜਾ ਹੋਇਆ ਤੇ ਉੱਥੇ ਗੋਲੀ ਚੱਲੀ ਆ ਜੀ, ਤੇ ਇੱਕ ਬੰਦੇ ਦੇ ਇੰਜਰਡ ਹੋਇਆ ਗੋਪਾਲ ਸਿੰਘ ਨਾਂ ਦਾ, ਜਿਹਦੇ ਗੋਲੀ ਲੱਗੀ ਆ। ਤੇ ਇਹਨਾਂ ਦੇ against F I R number ਦੋ ਸੌ ਤੇਰਾਂ ਬਟਾ ਚੌਵੀ, ਇੱਕ ਸੌ ਨੌ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ, ਤਿੰਨ ਸੌ ਚੌਵੀ ਚਾਰ, ਪੱਚੀ ਸਤਾਈ ਚੁਰੰਜਾ ਉਨਾਹਠ ਕੇਸ ਰਜਿਸਟਰਡ ਕਰ ਲਿਆ ਹੈ ਜੀ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਗੋਲੀ ਕਿੰਨੀਆਂ ਚੱਲੀਆਂ ਸਰ?
ਗੋਲੀਆਂ ਵੀਹ ਤੋਂ ਪੱਚੀ ਫਾਇਰ ਹੋਏ ਨੇ ਟੋਟਲ ਉੱਥੇ।